ਪੋਂਗ ਡੈਮ ਦੇ ਪਾਣੀ ਨੂੰ ਲੈ ਕੇ ਹਾਲਾਤ ਸਾਮਾਨਯ ਬਣੇ ਹੋਏ ਹੈ। ਅਸੀਂ ਲਗਾਤਾਰ BBMB ਔਰ ਪੰਜਾਬ ਸਰਕਾਰ ਦੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਰਾਹੀਂ ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਸਮੇਂ-ਸਮੇਂ ਤੇ SDM ਸਾਹਿਬ ਵੱਲੋਂ, ਮੇਰੇ ਵੱਲੋਂ ਅਤੇ ਵੱਖ-ਵੱਖ ਵਿਭਾਗਾਂ ਵੱਲੋਂ ਪਿੰਡਾਂ ਦੇ ਦੌਰੇ ਵੀ ਕੀਤੇ ਜਾ ਰਹੇ ਤਾਂ ਕਿ ਅਸੀਂ ਲੋਕਾਂ ਦੇ ਨਾਲ ਲਗਾਤਾਰ ਗੱਲਬਾਤ ਕਰਦੇ ਰਹੀਏ ਔਰ ਉਹਨਾਂ ਨੂੰ ਫਿਰ ਵੀ ਸਤਰਕ ਰੱਖੀਏ। ਮੈਂ ਤੁਹਾਡੇ ਰਾਹੀਂ ਇਹ ਜ਼ਰੂਰ ਅਪੀਲ ਸਾਰਿਆਂ ਨੂੰ ਕਰਨਾ ਚਾਹੁੰਦੀ ਹਾਂ ਕਿ ਵਾਟਰ ਬਾਡੀਜ਼ ਦੇ ਨੇੜੇ ਨਾ ਜਾਣ। ਇਸ ਵੇਲੇ ਮੌਨਸੂਨ ਦੇ ਸੀਜ਼ਨ ਦੇ ਵਿੱਚ ਕਿਸੇ ਵੀ ਡਰੇਨਸ ਚੋਂ ਜਾਂ ਕਿਸੇ ਵੀ ਪਿੰਡ ਦੇ ਆਲੇ ਦੁਆਲੇ ਦੀ ਵਾਟਰ ਬਾਡੀ ਤੋਂ ਦੂਰ ਰਹਿਣ ਔਰ ਪੂਰੇ ਇਹਤਿਆਤ ਵਰਤਣ। ਦੇਖੋ ਜੀ, ਜਿੱਥੇ ਵੀ ਕੋਈ, ਇੱਕ ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਅਫਵਾਹ ਤੇ ਜਾਂ ਕਿਸੇ ਵੀ ਮਿਸ ਇਨਫੋਰਮੇਸ਼ਨ ਤੇ, ਸੋਸ਼ਲ ਮੀਡੀਆ ਤੇ ਅਨਆਥੋਰਾਈਜ਼ਡ ਖਬਰਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ ਔਰ ਜਿੱਥੇ ਵੀ ਸਾਨੂੰ ਲੱਗ ਰਿਹਾ, ਸਾਡੀ ਡਰੇਨੇਜ ਦੀਆਂ ਟੀਮਸ ਮੌਕੇ ਤੇ ਉਪਲਬਧ ਹੈ। ਨਰੇਗਾ ਦੀ ਲੇਬਰ ਲਗਾਤਾਰ ਲੱਗੀ ਹੋਈ ਹੈ ਤਾਂ ਕਿ ਅਸੀਂ ਕਿਤੇ ਵੀ ਕੋਈ ਵੀਕਨੈਸ ਸਾਨੂੰ ਲੱਗਦੀ ਹੈ ਬੈਂਕਸ ਦੇ ਉੱਤੇ, ਅਸੀਂ ਲਗਾਤਾਰ ਉਹਨੂੰ ਸਟਰੈਂਥਨ ਕਰਦੇ ਜਾ ਰਹੇ ਹਾਂ।